ਆਹੀ ਮੁੱਖ ਮੰਤਰੀ ਜਰਮਨੀ ਗਿਆ ਕਿਉਂਕਿ ਇਹਨੂੰ ਸ਼ਰਾਬ ਪੀਣ ਦੀ ਬਿਮਾਰੀ ਹੈ। ਇੰਨੀ ਸ਼ਰਾਬ ਪੀ ਲਈ ਤੇ ਜਹਾਜ਼ 'ਚ ਡਿੱਗਦਾ ਗਿਆ ਤੇ ਜਹਾਜ਼ ਦੇ ਕੈਪਟਨ ਨੇ ਕਿਹਾ ਇਹਨੂੰ ਲਾਹੋ। ਦੇਖੋ ਕਿੱਡੀ ਵੱਡੀ ਬੇਇੱਜ਼ਤੀ ਆਪਣੇ ਮੁੱਖ ਮੰਤਰੀ ਦੀ ਹੈ। ਰੋਜ਼ ਡਕੈਤੀ, ਰੋਜ਼ ਮਰਡਰ ਹੋ ਰਿਹਾ ਹੈ, ਲੁੱਟਿਆ ਜਾ ਰਿਹਾ ਹੈ। ਕੋਈ ਮੁੱਖ ਮੰਤਰੀ ਇਹਨਾਂ ਦੇ ਐਮਐਲਏ ਕਹਿਣ ਦੇ ਲਾਇਕ ਹੈ? ਇੱਕ ਨਵੀਂ ਚੀਜ਼ ਦੱਸ ਦਿਓ ਇਹਨਾਂ ਝਾੜੂ ਵਾਲਿਆਂ ਦੀ, ਇੱਕ ਨਵੀਂ, ਘਰ ਵਾਲੀ ਤੋਂ ਬਗੈਰ। ਹੁਣ ਆ ਭਗਵੰਤ ਮਾਨ ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਇਹਦੀ ਸ਼ਕਲ ਲੱਗਦੀ ਹੈ ਮੁੱਖ ਮੰਤਰੀ ਦੀ? ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ, ਦੇਖੋ ਇੰਨਾ ਢੀਠ ਹੈ, ਇੰਨਾ ਬਦਨਾਮ ਕਰਤਾ ਪੰਜਾਬ ਨੂੰ। ਦੇਖੋ ਇੱਕ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੀ ਸ਼ਾਨ ਹੁੰਦੀ ਹੈ। ਆਹੀ ਮੁੱਖ ਮੰਤਰੀ ਜਰਮਨੀ ਗਿਆ ਕਿਉਂਕਿ ਇਹਨੂੰ ਸ਼ਰਾਬ ਪੀਣ ਦੀ ਬਿਮਾਰੀ ਹੈ। ਇੰਨੀ ਸ਼ਰਾਬ ਪੀ ਲਈ ਤੇ ਜਹਾਜ਼ 'ਚ ਡਿੱਗਦਾ ਗਿਆ ਤੇ ਜਹਾਜ਼ ਦੇ ਕੈਪਟਨ ਨੇ ਕਿਹਾ ਇਹਨੂੰ ਲਾਹੋ। ਦੇਖੋ ਕਿੱਡੀ ਵੱਡੀ ਬੇਇੱਜ਼ਤੀ ਆਪਣੇ ਮੁੱਖ ਮੰਤਰੀ ਦੀ ਹੈ। ਤੇ ਨਹੀਂ ਢੀਠ ਕੋਈ ਗੱਲ ਨਹੀਂ। ਤੇ ਕੀ ਕਹਿੰਦਾ ਹੁੰਦਾ ਸੀ? ਕਹਿੰਦੇ ਜੀ ਅਕਾਲੀ ਗਨਮੈਨ ਰੱਖਦੇ ਐ। ਆਹ ਕੀ ਰੱਖਦਾ? ਫੌਜ ਰੱਖਦਾ ਹੁਣ, ਫੌਜ। ਆ ਕੋਈ ਝਾੜੂ ਵਾਲੇ ਲੋਟਰੀ ਕੱਢਤੀ ਤੁਸੀਂ, ਮੈਂ ਸਹੀ ਦੱਸਾਂ ਲੋਟਰੀ ਕੱਢਤੀ ਤੁਸੀਂ। ਮੈਨੂੰ ਦੱਸ ਰਹੇ ਸੀ ਕਾਂਗਰਸੀ ਤਾਂ ਮਹੀਨਾ ਲੈਂਦੇ ਸੀ, ਆ ਤਾਂ ਡੇਲੀ ਲੈਣ ਲੱਗੇ, ਦਿਹਾੜੀ ਲੈਣ ਲੱਗੇ ਲੋਕਾਂ ਤੋਂ। ਕੋਈ ਮੁੱਖ ਮੰਤਰੀ ਇਹਨਾਂ ਦੇ ਐਮਐਲਏ ਕਹਿਣ ਦੇ ਲਾਇਕ ਹੈ? ਤੁਹਾਡੇ ਐਮਐਲਏ ਤੁਹਾਡੇ ਦੁੱਖ ਸੁੱਖ ਦੇ ਸਾਥੀ ਹੈ, ਆ ਭਗਵੰਤ ਮਾਨ ਸਾਥੀ ਹੈ। ਅੱਜ ਕੀ ਹੋ ਰਿਹਾ? ਰੋਜ਼ ਡਕੈਤੀ, ਰੋਜ਼ ਮਰਡਰ ਹੋ ਰਿਹਾ, ਲੁੱਟਿਆ ਜਾ ਰਿਹਾ। ਅਸ ਪਰਸੋਂ ਚੌਥੇ 17 18 ਬੰਦੂਕਾਂ ਹੀ ਲੁੱਟ ਕੇ ਲੈ ਗਏ। ਗੈਂਗਸਟਰ ਰਾਜ ਕਰ ਰਹੇ ਹੈ। ਜਿਹੜੇ ਆਪਣੇ ਪੰਜਾਬ ਦੇ ਇੰਡਸਟਰੀ ਹੈ, ਵਪਾਰੀ ਹੈ, ਪੰਜਾਬ ਨੂੰ ਛੱਡ ਕੇ ਯੂਪੀ ਜਾਣ ਲੱਗ ਗਏ, ਜਿੱਥੇ ਯੂਪੀ ਤੋਂ ਲੋਕ ਪੰਜਾਬ ਚ ਆਉਂਦੇ ਸੀ। ਆਪਾਂ ਆਪਣਾ ਨੁਕਸਾਨ ਕਰ ਲਿਆ, ਆਪਣਾ ਨੁਕਸਾਨ ਕਰ ਲਿਆ। ਜੇ ਹਲੇ ਵੀ ਨਹੀਂ ਸਮਝੋਗੇ ਤੇ ਫਿਰ ਬਹੁਤ ਲੇਟ ਹੋ ਜਾਊਗਾ ਖਾਲਸਾ ਜੀ, ਬਹੁਤ ਲੇਟ ਹੋ ਜਾਊਗਾ। ਇੱਕ ਨਵੀਂ ਚੀਜ਼ ਦੱਸ ਦਿਓ ਇਹਨਾਂ ਝਾੜੂ ਵਾਲਿਆਂ ਦੀ, ਇੱਕ ਨਵੀਂ, ਘਰ ਵਾਲੀ ਤੋਂ ਬਗੈਰ। ਇੱਕ ਨਵੀਂ ਚੀਜ਼ ਹੁਣੇ ਪੰਜਾਬ ਦੀ। ਮੈਨੂੰ ਲੱਗਦਾ ਹਰ ਦੂਜੇ ਮਹੀਨੇ ਝਾੜੂ ਵਾਲੇ ਜਿਹਨੇ ਸਾਰੇ ਵਿਆਹ ਕਰਾਈ ਜਾਂਦੇ, ਬਸ ਸਾਰਿਆਂ ਦੇ ਮੱਲਾਂ ਦਾ ਵਿਆਹ ਹੋ ਜਾਵੇ।
ਇਸ ਕਰਕੇ ਖਾਸ ਕਰਕੇ ਮੈਂ ਕਹਿਣਾ ਚਾਹਣਾ, ਆ ਝਾੜੂ ਵਾਲਿਆਂ ਦੀ ਬਿਮਾਰੀ ਇਧਰੋਂ ਚੱਲੀ ਸੀ, ਮੱਲਾਂ ਦਾ ਸੰਗਰੂਰ, ਬਰਨਾਲਾ, ਨਿਹਾਲ ਸਿੰਘ ਵਾਲਾ ਇੱਧਰ ਦੀ। ਉਹ ਇੱਥੇ ਕੋਈ ਸਪਰੇਅ ਸਪਰੂ ਕਰ ਦਿਓ, ਬਚ ਜਾਂਗੇ ਆਪਾਂ, ਇੱਥੋਂ ਹੀ ਕਰ ਦਈਏ। ਦੇਖੋ, ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਅਕਾਲੀ ਦਲ ਨੂੰ, ਤੁਹਾਡੇ ਗੁਰੂ ਘਰਾਂ ਤੇ ਕਬਜ਼ੇ ਕਰਨ ਲੱਗ ਗਏ। ਕਿਸੇ ਦੇ ਅੰਗਰੇਜ਼ਾਂ ਦੀ ਹਿੰਮਤ ਨਹੀਂ ਸੀ, ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਸੀ। ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਹੋ ਗਏ ਹੋ, ਤਖਤ ਹਜ਼ੂਰ ਸਾਹਿਬ ਤੇ ਤਖਤ ਪਟਨਾ ਸਾਹਿਬ ਦੀ ਕਮੇਟੀ ਤੇ ਕਾਬਜ ਹੋ ਗਏ ਹੋ। ਉਹ ਤਾਕਤਾਂ ਜਿਨ੍ਹਾਂ ਨੂੰ ਸਿੱਖੀ ਬਾਰੇ ਨਹੀਂ ਪਤਾ ਸੀ, ਤੇ ਤੁਹਾਡੇ ਗੁਰੂ ਐਸਜੀਪੀਸੀ, ਤੁਹਾਡੀ ਆਪਣਾ ਪਾਰਲੀਮੈਂਟ ਹੈ ਜਿਹੜੀ ਆਪਣੀ ਤਾਕਤ ਹੈ। ਦੇਖੋ, ਇੰਨੀ ਹਿੰਮਤ ਹੋ ਗਈ, ਉਹਨਾਂ ਨੂੰ ਪਤਾ ਲੱਗ ਗਿਆ ਨਹੀਂ ਫੌਜ ਹੀ ਕਮਜ਼ੋਰ ਹੈ, ਤੇ ਐਸਜੀਪੀਸੀ ਨੂੰ ਤੋੜ ਕੇ ਹਰਿਆਣਾ ਅਲੱਗ ਕਰ ਦਿੱਤਾ। ਆ ਹਰਿਆਣੇ ਦੀਆਂ ਵੋਟਾਂ ਬਣੀਆਂ ਨਹੀਂ ਸੀ, ਤੁਸੀਂ ਦੇਖੀਆਂ ਵੋਟਾਂ? ਸਿੱਖਾਂ ਦੀ ਵੋਟਾਂ ਹੀ ਨਹੀਂ ਬਣਾਈਆਂ ਉਹਨਾਂ ਨੇ, ਆਪਣੇ ਬੰਦੇ ਬਣਾ ਲਏ। ਉਹਨਾਂ ਨੂੰ ਪਤਾ ਕਿ ਆਪਾਂ ਤਾਕਤ ਗੁਰੂ ਆਪਣੇ ਖਾਲਸਾ ਪੰਥ ਦੀ ਤਾਕਤ ਹੈ, ਆਪਣੀ ਏਕਤਾ, ਆਪਣੀ ਜਿਹੜੀ ਤਾਕਤ ਹੈ, ਗੁਰੂ ਘਰਾਂ ਤੋਂ ਆਪਾਂ ਨੂੰ ਤਾਕਤ ਮਿਲਦੀ ਹੈ। ਉਹ ਕਹਿੰਦੇ ਉਹ ਤਾਕਤ ਜਿੱਥੇ ਮਿਲਦੀ ਹੈ ਉੱਥੇ ਹੀ ਹਮਲਾ ਕਰੋ। ਤੇ ਤੁਸੀਂ ਜਦੋਂ ਇੱਥੇ ਗੁਰੂ ਘਰਾਂ ਦੀ ਵੜ ਗਏ, ਤੁਹਾਡੇ ਘਰਾਂ 'ਚ ਵੜ ਗਏ, ਤੇ ਉਦੋਂ ਜਾਗੋਗੇ?